ਇੱਕ ਕੁੜੀ ਤਾਂ ਮੈਨੂੰ ਕਹਿ ਵੀ ਗਈ ਕਹਿੰਦੇ ਜੀ ਡਿਗਰੀ ਤਾਂ ਦੇ ਦੀ ਨਾਲ ਨੌਕਰੀ ਵੀ ਦੇ ਦਿਓ ਮੈਂ ਕਿਹਾ ਪਹਿਲਾਂ ਡਿਗਰੀ ਤਾਂ ਕਰੇ ਲੈ ਜਾ ਉਹ ਵੀ ਦੇ ਦੇਾਂਗੇ ਮੈਂ ਕਿਹਾ ਇਸੇ ਦੇ ਆਧਾਰ 'ਤੇ ਦੇਵਾਂਗੇ ਕੋਈ ਗੱਲ ਨਹੀਂ ਫਿਕਰ ਨਾ ਕਰੋ ਹੁਣ ਤੱਕ 52606 ਨੌਕਰੀਆਂ 3 ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਐ ਅਸੀਂ ਵੰਡ ਦੇ ਚੁੱਕੇ ਹਾਂ ਜਿਦੇ ਚੋਂ ਮੋਰ ਥੈਨ 50% ਕੁੜੀਆਂ ਨੇ ਪਟਵਾਰੀ ਵੀ ਬਣੀਆਂ ਨੇ ਪੁਲਿਸ ਵੀ ਭਰਤੀ ਹੋਈਆਂ ਡੀਐਸਪੀ ਵੀ ਐਸਡੀਓ ਵੀ ਸੋ ਉਹਦਾ ਕਾਰਨ ਹੈ ਕਿ ਤੁਸੀਂ ਪੜਦੀ ਹੀ ਬਹੁਤ ਹੋ ਸਾਨੂੰ ਤਾਂ ਹੋਰ ਕੰਮ ਵੀ ਰਹਿੰਦੇ ਨਾ ਫੋੜ ਤਾਂ ਧਿਆਨ ਹੀ ਸਾਰਾ ਪੜਾਈ ਵੱਲ ਹੁੰਦਾ ਜਦੋਂ ਜਦੋਂ ਦੀ ਮੈਂ ਸੁਰਤ ਸੰਭਾਲੀ ਹੈ ਹੋਸ਼ ਸੰਭਾਲੀ ਹੈ ਜਦੋਂ ਅਖਬਾਰ ਪੜੋ ਰਿਜ਼ਲਟ ਆਏ ਨੇ 10ਵੀਂ ਚੋਂ ਕੁੜੀਆਂ ਨੇ ਮਾਰੀ ਬਾਜੀ 12ਵੀਂ ਕੁੜੀਆਂ ਫੇਰ ਅੱਬਲ ਬੀਏ ਕੁੜੀਆਂ ਨੇ ਫੇਰ ਲਿਆ ਨੰਬਰ ਸੋ ਤੁਹਾਡੀਆਂ ਪੜ੍ਹਾਈਆਂ ਜਿਹੜੀਆਂ ਨੇ ਪਹਿਲਾਂ ਉਹ ਜ਼ਮਾਨਾ ਥੋੜਾ ਜਿਹਾ ਪਿੱਛੇ ਸੀ ਪਹਿਲਾਂ ਉਹ ਸਮਾਜਿਕ ਮਜਬੂਰੀਆਂ ਚ ਦਬ ਜਾਂਦੀਆਂ ਸੀ ਐਮਐਚਓ ਫਸਟਾ ਕੇ ਵੀ ਕਿਸੇ 60 70 ਕਿੱਲੇ ਵਾਲੇ ਨਾਲ ਵਿਆਹ ਤੀ ਉੱਥੇ ਫੇਰ ਰੋਟੀਆਂ ਪਕਾਉਣ ਲੱਗ ਗਈ। ਪਤਾ ਹੀ ਲੱਗਦਾ ਸੀ ਕਿੱਧਰ ਗਈਆਂ ਉਹ ਕੁੜੀਆਂ ਜਿਹੜੀਆਂ ਫਸਟ ਆਈਆਂ ਸੀ। ਹੁਣ ਜ਼ਮਾਨਾ ਹੋ ਰਿਹਾ ਹੈ। ਮਾਪਿਆਂ ਦਾ ਵੀ ਐਟੀਟਿਊਡ ਬਦਲ ਗਿਆ। ਹੁਣ ਫੀਲਡ ਵੀ ਖੁੱਲ ਗਿਆ ਬਹੁਤ ਸਾਰੇ ਕੈਰੀਅਰ ਜਿਹੜੇ ਨੇ ਉਹ ਖੁੱਲ ਗਏ ਹੁਣ। ਹੁਣ ਹਰ ਫੀਲਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਬਰਾਬਰ ਬਰਾਬਰ ਤੋਂ ਵੀ ਵੱਧ। ਇੱਕ ਫੀਲਡ ਹੈ ਜੀ ਜੀ ਥੋੜਾ ਤੁਸੀਂ ਘੱਟ ਇੰਟਰਸਟ ਲੈਨੇ ਹੋ ਅੱਜ ਮੈਂ ਤੁਹਾਨੂੰ ਇਹ ਕਹਿਣਾ ਮੈਂ ਸਪੈਸ਼ਲੀ ਤੁਹਾਡੇ ਵਾਸਤੇ ਹੀ ਆ ਉਹ ਹੈਗਾ ਪੋਲਟਿਕਸ ਇਹਨੂੰ ਕੋਈ ਮਾੜੀ ਚੀਜ਼ ਨਾ ਸਮਝੋ ਕਿ ਇਹ ਤਾਂ ਬੰਦੀ ਗੇਮ ਐ ਇਹ ਤਾਂ ਪਤਾ ਨਹੀਂ ਪੈਸੇ ਵਾਲਿਆਂ ਦੀ ਐ ਇਹ ਤਾਂ ਗੁੰਡਾਗਰਦੀ ਵਾਲਿਆਂ ਦੀ ਐ ਆਮ ਤੌਰ ਤੇ ਨਾ ਤੁਸੀਂ ਰੈਲੀਆਂ ਜਾਂਦੀ ਹੋ ਨਾ ਹੀ ਬਹੁਤਾ ਖਬਰਾਂ ਚ ਇੰਟਰਸਟ ਹੁੰਦਾ ਤੁਹਾਡਾ ਮਾਪਿਆਂ ਨੇ ਜਿੱਦਨੂ ਕਹੇ ਤਾਂ ਉਦਨੂ ਵੋਟ ਪਾ ਦਿੰਨੇ ਆ ਭਰਾ ਨੇ ਜਿੱਦਰ ਕਹਤਾ ਜਾਂ ਹਸਬੰਡ ਨੇ ਜਿੱਦਰ ਕਹਤਾ ਮੈਂ ਅੱਜ ਤੁਹਾਨੂੰ ਇਹ ਕਹਿਣ ਆਇਆ ਇਸ ਮਾਮਲੇ 'ਚ ਵੀ ਤੁਸੀਂ ਖੁਦ ਮੁਖਤਿਆਰ ਬਣੋ ਇੰਟਰਸਟ ਲੋਕ ਕਿ ਪੋਲਿਟਿਕਸ ਨੇ ਤੁਹਾਡਾ ਫਿਊਚਰ ਡਿਸਾਈਡ ਕਰਨਾ ਹੈ ਕਿਸੇ ਨੇ ਲਿਖਿਆ ਕਿ ਪੋਲਿਟਿਕਸ ਦੇ ਵਿੱਚ ਮਾੜੇ ਬੰਦੇ ਇਸ ਕਰਕੇ ਜ਼ਿਆਦਾ ਨਹੀਂ ਹੈਗੇ ਕਿ ਬੰਦੇ ਮਾੜੇ ਹੀ ਇੱਥੇ ਆਉਂਦੇ ਨੇ ਮਾੜੇ ਬੰਦੇ ਇਸ ਕਰਕੇ ਜਿਆਦਾ ਨੇ ਚੰਗੇ ਬੰਦੇ ਘਟ ਆਉਂਦੇ ਮੇਰੇ ਵਰਗੇ ਨੂੰ ਕੀ ਲੋੜ ਸੀ ਜੀ ਇਧਰਲੇ ਪਾਸੇ ਆਉਣ ਦੀ ਰੋਜ਼ ਗਾਲਾਂ ਕੱਢਣ ਲੱਗ ਜਾਂਦਾ ਤੜਕੀ ਮੈਨੂੰ ਉੱਠ ਕੇ ਵਿਰੋਧੀ ਪਾਰਟੀ ਵਾਲੇ ਜਦੋਂ ਕਲਾਕਾਰ ਸੀ ਉਹ ਕਹਿੰਦੇ ਸੀ ਬੱਲੇ ਬੱਲੇ ਕਮ ਆਨ ਕਮ ਆਨ ਉਹੀ ਚੈਨਲ ਹੈ ਜਿਹੜਾ ਮੈਨੂੰ ਕਾਮੇਡੀ King ਕਹਿੰਦਾ ਹੁੰਦਾ ਸੀ ਹੁਣ ਕਹਿੰਦਾ ਬੰਦਾ ਹੀ ਬਹੁਤ ਮਾੜਾ ਐ ਤੋ ਚੈਨਲ ਵੀ ਉਹੀ ਉਹਨਾਂ ਦਾ ਪਰ ਉਦੋਂ ਮੈਂ ਉਹਨਾਂ ਲਈ ਕੁਰਸੀ ਲਈ ਖਤਰਾ ਨਹੀਂ ਸੀ ਜਦੋਂ ਉਹਨਾਂ ਦੀ ਕੁਰਸੀ ਚਲੀ ਗਈ ਉਹ ਫਿਰ ਵਿਰੋਧ ਕਰਨ ਲੱਗ ਜਾਂਦੇ ਆ ਚਿੱਕੜ ਪਰਸਨਲ ਵੀ ਕੁਝ ਕੁਝ ਵੀ ਬੋਲਣ ਲੱਗ ਜਾਂਦੇ ਪਰ ਇਹ ਨਾ ਕਿ ਹਾਥੀ ਤੁਰਿਆ ਜਾਂਦਾ ਨਾ ਹੁੰਦਾ ਕੁੱਤੇ ਭੌਂਕਦੇ ਰਹਿੰਦੇ ਆ ਜੇ ਹਾਥੀ ਇਕੱਲੇ ਇਕੱਲੇ ਕੁੱਤੇ ਨਾਲ ਗੱਲ ਕਰਨ ਲੱਗ ਜਾਊਗਾ ਤਾਂ ਇੱਕੋ ਗਲੀ ਚ ਸਟਕੂ ਕੇ ਰਹਿ ਜਾਊਗਾ ਉਹ ਕੁੱਤਿਆਂ ਦਾ ਵੀ ਆਉਦਾ ਏਰੀਆ ਜਾਂ ਹੁੰਦਾ ਹੈ ਹਾਥੀ ਦੇ ਮਗਰ ਭੌਂ ਕੇ ਉਹਨਾਂ ਦਾ ਏਰੀਆ ਖਤਮ ਆ ਜਾਂਦਾ ਉਹਨੂੰ ਪਤਾ ਲੰਦਾ ਹੁਣ ਅਗਲੇ ਕੁੱਤੇ ਦੇ ਏਰੀਆ ਉਹ ਮਗਰ ਪਿੱਛੇ ਮੁੜ ਜਾਂਦੇ ਨੇ ਹਾਥੀ ਤੁਰੇ ਜਾਂਦੇ ਰਹਿੰਦੇ ਸੂ ਦੁਨੀਆ ਦੀ ਪਰਵਾਹ ਨਹੀਂ ਕਰਨੀ ਕੋਈ ਕੌਣ ਕੀ ਕਹੂਗਾ ਦੁਨੀਆ ਮੇ ਸਭ ਤੋਂ بڑا ਰੋਗ ਕਿ ਮੇਰੇ ਬਾਰੇ ਮੇਂ ਕੀ ਕਹੇਂਗੇ ਲੋਗ ਲੋਕ ਤਾਂ ਕਹਿੰਦੇ ਹੀ ਰਹਿੰਦੇ ਲੋਕ ਤਾਂ ਜਿਉਂ ਨਹੀਂ ਦਿੰਦੇ ਕਿਸੇ ਪਾਸੇ ਨੁਕਸ ਕੱਢਣੀ ਕੱਢਣੇ ਉਹਨਾਂ ਨੇ ਆ ਨਹੀਂ ਹੁੰਦਾ ਆਉ ਨਹੀਂ ਹੁੰਦਾ ਇਹ ਆ ਨਹੀਂ ਕਰ ਸਕਦਾ ਹੁਣ ਅੱਜ ਡਿਗਰੀਆਂ ਮਿਲ ਗਈਆਂ ਅੱਜ ਤੁਹਾਡੇ ਹੋਰ ਰਿਸ਼ਤੇਦਾਰ ਵੀ ਆਉਣਗੇ ਸਿੰਧੀ ਸਵੀਟ ਵਾਲੇ ਡੱਬੇ ਲੈ ਕੇ ਜਿਹੜੇ ਪਹਿਲਾਂ ਕਦੇ ਨਹੀਂ ਆਏ ਸੀ ਜਿਹੜੇ ਕਹਿੰਦੇ ਸੀ ਇਹ ਨਹੀਂ ਇਹ ਕੁਝ ਨਹੀਂ ਕਰ ਸਕਦੇ ਇਹਨਾਂ ਨੇ ਅੱਜ ਬਹੁਤ ਮਾਰਕਾਂ ਜੀ ਬਹੁਤ ਬਹੁਤ ਮਾਰਕਾਂ ਜੀ ਬੜਾ ਅੱਛਾ ਪਰਫਾਰਮ ਕੀਤਾ ਬੱਚਿਆਂ ਨੇ ਜਿਹੜੇ ਸਾਜ਼ ਵਜਾ ਰਹੇ ਸੀ ਉਹ ਮੈਂ ਜਾਣਦਾ ਕਿਉਂਕਿ ਮੈਂ ਆਰਟ ਨਾਲ ਰਿਲੇਟਡ ਸਾਰੰਗੀ ਤੁੰਬੀ ਉਹ ਜਿਹੜਾ ਬੁਗਚੂ ਨੂੰ ਬੁਗਚੂ ਕਹਿੰਦੇ ਆ ਢੱਡ ਇਹ ਵਜਾਉਣੇ ਕੋਈ ਸੌਖੇ ਨਹੀਂ ਜੀ ਸਿੱਖਣ ਸਿੱਖਣ ਵਾਸਤੇ ਕਈ ਕਈ ਸਾਲ ਲੱਗ ਜਾਂਦੇ ਆ ਜਿਹੜੀ ਸਰੰਗੀ ਸਾਜ਼ ਹੈ ਨਾ ਸਿੱਖਣ ਵਾਸਤੇ ਕਈ ਸਾਲ ਲੱਗ ਜਾਂਦੇ ਆ ਅੱਜ ਕੱਲ ਤਾਂ ਘੱਟ ਰਹੀ ਘੱਟ ਗਏ ਸਰੰਗੀ ਵਜਾਉਣ ਵਾਲੇ ਪਹਿਲਾਂ ਢੱਡੀ ਢੱਡ ਸਰੰਗੀ ਹੁੰਦੀ ਸੀ ਉਹ ਤਾਂ ਇੱਕ ਬੜਾ ਫੇਮਸ ਹੈ ਗੱਲ ਕੇ ਹੁਣ ਸਰੰਗੀ ਸਿੱਖਣ ਨੂੰ ਕਟ ਤੋਂ ਕਟਾ 8-10 ਸਾਲ ਲੱਗ ਜਾਂਦੇ। ਇਕੱਲੇ ਸਿੱਖਣ ਨੂੰ। ਉਹ ਦੋ ਬੰਦੇ ਸੀ ਉਹਨੂੰ ਫਾਂਸੀ ਦੀ ਸਜ਼ਾ ਹੋ ਗਈ। ਜੱਜ ਕਹਿੰਦਾ ਵੀ ਆਖਰੀ ਇੱਛਾ ਕੀ ਹੈ? ਉਹ ਕਹਿੰਦਾ ਜੀ ਮੈਂ ਸਰੰਗੀ ਸਿੱਖਣੀ ਚਾਹੁੰਨਾ ਜੀ। ਇੱਕ ਕਹਿੰਦਾ ਹੁਣ ਉਹ ਤੇ ਤਾਂ 8-10 ਸਾਲ ਲੱਗਣਗੇ। ਪਰ ਆਖਰੀ ਇੱਛਾ ਤਾਂ ਪੂਰੀ ਕਰਨੀ ਪਊ। ਉਹ ਕਹਿੰਦਾ ਜੀ ਠੀਕ ਹੈ ਲਿਖ ਦੋ ਕਹਿੰਦਾ ਸਰੰਗੀ ਸਿਖਾਉਣ ਲੈ ਜਾਓ। ਉਹ ਦੂਜੇ ਨੂੰ ਕਹਿੰਦਾ ਫਾਂਸੀ ਤੈਨੂੰ ਵੀ ਹੋਈ ਐ ਤੇਰੀ ਆਖਰੀ ਇੱਛਾ ਕੀ ਐ ਕਹਿੰਦੇ ਜਦੋਂ ਇਹ ਸਿੱਖ ਗਿਆ ਮੈਂ ਇਹ ਤੋਂ ਸਿੱਖਣਾ ਚਾਹੁੰਦਾ ਜੀ ਮਨ ਲ 20 ਸਾਲ ਤਾਂ ਦੋਨਾਂ ਨੇ ਲੈ ਲਈ ਜੀ ਇਹਨਾਂ ਨੇ ਉਹ ਫਿਰ ਸਿਖਾਊਗਾ ਉਹ ਉਹਨੂੰ ਕਰਦੇ ਫਾਂਸੀ ਹੋ ਜੂਗੀ ਉਹ ਸਿਖਾਊ ਉਹਨੂੰ ਸੋ ਇਹ ਜਿਹੜੀ ਕਲਾ ਐ ਇਹਦਾ ਕੋਈ ਅਮੀਰੀ ਨਾਲ ਜਾਂ ਪੈਸੇ ਨਾਲ ਕੋਈ ਸਬੰਧ ਨਹੀਂ ਨਹੀਂ ਤਾਂ ਵੱਡੇ ਵੱਡੇ ਅਮੀਰਾਂ ਦੇ ਮੁੰਡੇ ਹੀ ਵੱਡੇ ਵੱਡੇ ਕਲਾਕਾਰ ਹੁੰਦੇ ਅੱਜ ਜਿਹੜਾ ਪਰਫਾਰਮ ਕਰ ਰਿਹਾ ਸੀ ਹਿਸਟੋਨਿਕਸ ਚਾਹੇ ਪੰਡਾਂ ਦੀ ਆਈਟਮ ਜਾਂ ਫਿਰ ਉਹ ਗਿੱਧਾ ਜਾਂ ਫਿਰ ਫੋਕ ఆర్కెస్ట్రా ਔਰ ਉਹਦੇ ਵਿੱਚ ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ ਮੈਨੂੰ ਵੀ ਥੋੜਾ ਜਿਹਾ ਆਪਣਾ ਉਹ ਕੱਲ੍ਹ ਵਾਲੇ ਦਿਨ ਯਾਦ ਆ ਗਏ ਹਰ ਇੱਕ ਜਿਹੜੀ ਪਰਫਾਰਮੈਂਸ ਸੀ ਉਹਦੇ ਐਂਡ ਦੇ ਵਿੱਚ ਇੱਕ ਮੈਸੇਜ ਵੀ ਸੀ ਚਾਹੇ ਨਿਰਭੈ ਵਾਲਾ ਮੈਸੇਜ ਸੀ ਚਾਹੇ ਸਾ ਗਿੱਧੇ ਦੇ ਵਿੱਚ ਇਹ ਕਹਿਣਾ ਕਿ ਨਾਨਕੀਆਂ ਦਾਦਕੀਆਂ ਰਲ ਕੇ ਪੜਥੂ ਪਾ ਚੱਲੀਆਂ ਇਹ ਸਾਡਾ ਕਲਚਰ ਹੈ ਮੈਂ ਦੇਖਿਆ ਦਰਾਸਤ ਜਿਹੜਾ ਤੁਹਾਡਾ ਬਣਾਇਆ ਉੱਥੇ ਪੁਰਾਣੇ ਜਿਹੜੇ ਸਾਡੇ ਕਲਚਰ ਦੇ ਹਿੱਸੇ ਨੇ ਮੰਜੇ ਪੀੜੀਆਂ ਉਪੇ ਨੇ ਬੜੀ ਅੱਛੇ ਤਰੀਕੇ ਨਾਲ ਸਾਂਭ ਕੇ ਰੱਖੇ ਹੋਏ ਇਸ ਗੱਲ ਲਈ ਮੈਂ ਸਾਰੇ ਸਟਾਫ ਨੂੰ ਸਾਰੇ ਉਹਨਾਂ ਦੇ ਟੀਚਰਾਂ ਨੂੰ ਬਹੁਤ-ਬਹੁਤ ਵਧਾਈ ਦਿਨਾ ਬਾਕੀ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਸਿਰਫ ਇਹੀ ਨਾ ਸਮਝਿਓ ਕਿ ਬਸ ਹੁਣ ਡਿਗਰੀ ਮਿਲ ਗਈ ਹੁਣ ਵਿਆਹ ਹੋ ਜਾਊਗਾ ਅੱਗੇ ਬਸ ਫਿਰ ਹਸਬੰਦ ਦੀ ਤਨਖਾਹ ਵੱਲ ਦੇਖਿਆ ਕਰਾਂਗੇ ਹੈਨਾ ਤੇ ਉਹ ਵੀ ਵਿਚਾਰਾ ਕਹਿੰਦਾ ਜੀ ਤਨਖਾਹ ਤਾਂ ਆ ਗਈ ਪਰ ਉਹ ਜਾਊਗੀ ਇੱਧਰ ਨੂੰ ਹੀ ਮੈਡਮ ਨੇ ਡਾਕਟਰ ਗੁਰਪ੍ਰੀਤ ਮਾਨ ਦੇ ਵਾਸਤੇ ਕਵਤਾ ਪੜ੍ਹੀ ਪਤਾ ਨਹੀਂ ਨਾ ਨੇ ਕਿੱਥੋਂ ਦੇਖ ਲਿਆ ਕਹਿੰਦੇ ਵੀ ਉਹ ਤਾਂ ਬਹੁਤ ਹੀ ਸੌਫਟ ਸਪੋਕਨ ਹੈ ਕਦੇ ਉੱਚਾ ਬੋਲ ਨਹੀਂ ਬੋਲਦੀ ਮੈਨੂੰ ਤਾਂ ਪੁੱਛ ਲੈਣ ਥੋੜਾ ਜਿਹਾ ਨਹੀਂ ਨਹੀਂ ਥੋੜਾ ਪੀੜਤਾਂ ਨੂੰ ਵੀ ਪੁੱਛੋ ਰਾਣੀ ਪੀੜ ਹੋ ਨਹੀਂ ਸਕਦੀ ਚਲੋ ਖैर ਸੁਣ ਲਈ ਹੋਣੀ ਉਹਨੇ ਟੀਵੀ ਤੇ ਹੁਣ ਉਹ ਚ ਬਦਲਾ ਵੀ ਨਹੀਂ ਕਰ ਸਕਦੇ ਜੀ ਪਰ ਇਹ ਜ਼ਿੰਦਗੀ ਹੈ ਜੀ ਹਰ ਜ਼ਿੰਦਗੀ ਚ ਕਮੀਆਂ ਖੁਸ਼ੀਆਂ ਸਭ ਚਲਦੀਆਂ ਰਹਿੰਦੀਆਂ ਨੇ ਦੇਖੋ ਜਿੱਤਹਾਰ ਨਹੀਂ ਹੋਣੀ ਚਾਹੀਦੀ ਬਾਕੀ ਟਕਰਾਰਾਂ ਤਾਂ ਚਲਦੀਆਂ ਰਹਿੰਦੀਆਂ ਨੇ ਉਹਦੇ ਬਿਨਾ ਜ਼ਿੰਦਗੀ ਦੀ ਵਧੀਆ ਲੱਗਦੀ ਗੁਲਦਸਤੇ ਇੱਕ ਰੰਗ ਦਾ ਗੁਲਦਸਤਾ ਵੀ ਨਹੀਂ ਚੰਗਾ ਲੱਗਦਾ ਇੱਕੋ ਇੱਕੋ ਰੰਗ ਦੇ ਫੁੱਲ ਹੋਣ ਗੁਲਦਸਤਾ ਕਿੰਨਾ ਗਜਰ ਦੇਖ ਲਵਾਂਗੇ ਹਰ ਰੰਗ ਦਾ ਫੁੱਲ ਹਰ ਫੁੱਲ ਦੀ ਆਪਣੀ ਖੁਸ਼ਬੂ ਹੋਵੇ ਤਾਂ ਹੁੰਦਿਆ ਚੱਲਦਾ ਰਹਿੰਦਾ ਕਿਉਂਕਿ ਕਹਿੰਦੇ ਆ ਨਾ ਕਿ ਜੀ ਨੇ ਕਦੇ ਦੁੱਖ ਨਹੀਂ ਦੇਖਿਆ ਉਹ ਸੁੱਖ ਨਹੀਂ ਮਾਨ ਸਕਦਾ ਜਿਹੜਾ ਕੱਲ ਲਈ ਸੁਖੀ ਹੋਈ ਰਹਿੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਸੁੱਖ ਕੀ ਹੁੰਦਾ ਜਿਹੜਾ ਮਾਰੂਥਲ ਪਿਆਸਾ ਰਿਹਾ ਹੋਵੇ ਉਹਨੂੰ ਪਤਾ ਹੁੰਦਾ ਹੈ ਕਿ ਪਾਣੀ ਦੀ ਇੱਕ ਇੱਕ ਬੂੰਦ ਦੀ ਕੀ ਕੀਮਤ ਹੈ ਕੀ ਵੈਲਿਊ ਹੈ ਜਿਹੜਾ ਹਾਰਦਾ ਹੋਵੇ ਉਹਨੂੰ ਜਿੱਤ ਦੀ ਖੁਸ਼ੀ ਦਾ ਪਤਾ ਹੁੰਦਾ ਹੈ ਜਿਹੜਾ ਰੋਜ਼ ਜਿੱਤਦਾ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਜਿੱਤ ਕੀ ਹੁੰਦੀ ਹੈ ਉਹ ਭੁੱਲ ਜਾਂਦਾ ਹੈ ਸੋ ਇਹ ਜ਼ਿੰਦਗੀ ਹੈ ਬੜੀ ਖੂਬਸੂਰਤ ਹੈ ਪਲ-ਪਲ ਨੂੰ ਇੰਜੋਏ ਕਰੋ ਤੁਹਾਨੂੰ ਇੰਨੇ ਕਮਾਲ ਦੇ ਟੈਲੈਂਟਡ ਟੀਚਰ ਮਿਲੇ ਨੇ ਔਰ ਤੁਸੀਂ ਤੁਹਾਡੇ ਦਿਮਾਗਾਂ ਨੂੰ ਤਰਾਸ਼ਣ ਵਾਸਤੇ ਨੇ ਇਹ ਹੋਰ ਜਾ ਕੇ ਅੱਗੇ ਸਮਾਜ ਚ ਯੋਗਦਾਨ ਪਾਓ ਦੇਸ਼ ਦਾ ਨਾਮ ਆਪਣੇ ਮਾਪਿਆਂ ਦਾ ਨਾਮ ਆਪਣੇ ਦੇ ਪੰਜਾਬ ਦਾ ਨਾਮ ਉੱਚਾ ਕਰੋ तुसी देखे होना कि जिस गली महल चो कोई कुड़ी या मुंडा कोई अचीवमेंट कर ले कोई अफसर बन जाए सारे गली महले वाले घरें आके पुछ लग जाते जी कि पेपर दिता से असी भी कराने अपने बच्चे तो वो रोल मॉडल बन जाता है घर वो, वो, वो बच्चा सो रोल मॉडल बनो भीड़ में बहुत से चेहरे देखे हैं भीड़ में ਬਹੁਤ ਸੇ ਚਿਹਰੇ ਦੇਖੇ ਹਨ ਲੇਕਿਨ ਇੱਕ ਚਿਹਰੇ ਦੇ ਪਿੱਛੇ ਇਤਨੀ ਭੀੜ ਕਭੀ ਨਹੀਂ ਦੇਖੀ ਬੀ ਕਰਾਊਡ ਪੁੱਲਰ ਨਾਟ ਬੀ ਕਰਾਊਡ ਭੀੜ ਨਹੀਂ ਬਣਨਾ ਭੀੜ ਨੂੰ ਅਟਰੈਕਟ ਕਰਨ ਵਾਲਾ ਬਣਨਾ ਹੈ ਭੀੜ ਨੂੰ ਖਿੱਚਣ ਵਾਲਾ ਬਣਨਾ ਬਣੇ ਨੇ ਬਹੁਤ ਸਾਰੇ ਬੰਦੇ ਜਿਨ੍ਹਾਂ ਦੇ ਪਿੱਛੇ ਭੀੜ ਆਉਂਦੀ ਹੈ ਮੈਂ 7.5 ਸਾਲ ਦਾ ਸੀ ਜਦੋਂ ਮੈਡਮ ਮੋਰੀ ਸਾਨੂੰ ਉੱਥੇ ਪੜਾਉਂਦੇ ਹੁੰਦੇ ਸੀ ਮੇਰੀ ਪਹਿਲੀ ਕੈਸਟ ਆ ਗਈ ਪਹਿਲੀ ਸੀੜੀ ਆ ਗਈ 17 ਸਾਲ ਦੀ ਉਮਰ 'ਚ ਲੋਕਾਂ ਨੇ ਪਿਆਰ ਦਿੱਤਾ ਇੱਥੇ ਇਸੇ ਸ਼ਹਿਰ 'ਚ ਆਇਆ ਸੀ ਮੈਂ ਪਹਿਲਾਂ ਇੱਥੋਂ ਆ ਕੇ ਚਲਾ ਜਾਂਦਾ ਸੀ ਫਿਰ ਮੈਂ ਕਾਲਜ ਪੜ੍ਹਦਾ ਸੀ ਮੈਂ ਉਸ ਵੇਲੇ ਪਲੱਸ 2 'ਚ ਪੜ੍ਹਦਾ ਸੀ ਤੇ ਗੱਡੀ ਆ ਗਈ ਮੇਰੇ ਕੋਲੇ ਪਹਿਲਾਂ ਬੱਸ ਦੇ ਉੱਤੇ ਚੜ ਕੇ ਕਨੈਕਟਰ ਸਾਨੂੰ ਤਾਂ ਬਾਕੀ ਵੀ ਤੇ ਬੜਨੀ ਨਿੰਦੇ ਨੋ ਨੋ ਤੁਹਾਨੂੰ ਤਾਂ ਚਲੋ ਤੋਂ ਮੈਂ ਗੱਡੀ ਲੈ ਲਈ ਜੀ ਪਹਿਲੀ ਗੱਡੀ ਲੈ ਲਈ ਕੰਟੈਸਾ ਤੇ ਤੁਸੀਂ ਅੱਜ ਮੈਨੂੰ ਮੈਡਮ ਯਾਦ ਕਰਾਉਂਦੇ ਸੀ ਕਹਿੰਦੇ ਵੀ ਸਾਨੂੰ ਉਹ ਵੀ ਯਾਦ ਹੈ ਵੀ ਮੈਂ ਆਪਣੇ ਟੀਚਰਾਂ ਨੂੰ ਛੱਡਿਆ ਸੀ ਬਸ ਸਟੈਂਡ ਤੇ ਵੀ ਆਜੇ ਤੁਹਾਨੂੰ ਬਸ ਤੇ ਛੱਡ ਗਈ ਮੇਰੇ ਲਈ ਗੱਡੀ ਚਾਜ ਲਈ ਤੁਸੀਂ ਸੋ ਕਾਮਯਾਬੀਆਂ ਇਹ ਹੈ ਤੁਸੀਂ ਆਪਣੇ ਕਦੇ ਜ਼ਿੰਦਗੀ ਚ ਆਪਣੇ ਟੀਚਰਾਂ ਤੋਂ ਆਪਣੇ ਕੋਚਾਂ ਤੋਂ ਆਪਣੇ ਪੇਰੈਂਟਸ ਤੋਂ ਵੱਡੇ ਨਹੀਂ ਹੋ ਸਕਦੇ ਉਹ ਹਮੇਸ਼ਾ ਹੀ ਵੱਡੇ ਰਹਿਣਗੇ ਤੁਸੀਂ ਜਿੱਡੇ ਮਰਜ਼ੀ ਉਹਦੇ ਤੇ ਪਹੁੰਚ ਜਾਓ ਪਰ ਜਿਨ੍ਹਾਂ ਨੇ ਤੁਹਾਨੂੰ ਟੀਚ ਕੀਤਾ ਹੈ ਜਿਨ੍ਹਾਂ ਨੇ ਤੁਹਾਨੂੰ ਕੋਚਿੰਗ ਦਿੱਤੀ ਹੈ ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ ਤੁਸੀਂ ਕਦੇ ਵੀ ਸੋ ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰੋ ਮੈਂ ਤਾਂ ਜਦੋਂ ਵੀ ਮਿਲਦਾ ਮੈਨੂੰ ਮੇਰੇ ਟੀਚਰ ਮਿਲਦੇ ਨੇ ਮੈਂ ਤਾਂ ਬੜਾ ਖੁਸ਼ ਹੋ ਜਾਂਦਾ ਕਿ ਇਹ ਸਰ ਉਹ ਉਸ ਵੇਲੇ ਨਹੀਂ ਚੰਗੇ ਲੱਗਦੇ ਹੁੰਦੇ ਟੀਚਰ ਉਹ ਉਸ ਵੇਲੇ ਤਾਂ ਸਕੂਲ ਚ ਪੜਦੇ ਹੁੰਦੇ ਸੀ ਬਥੇਰਾ ਦੁਆਵਾਂ ਕੀਤੀਆਂ ਰੱਬ ਨੂੰ ਅੰਗਰੇਜ਼ੀ ਵਾਲੀ ਮੈਡਮ ਨੂੰ ਤਾਪ ਚੜ ਜਾਏ ਨਾ ਰੱਬ ਨੇ ਮੰਨੀ ਨਾ ਮੈਡਮ ਨੇ ਰੋਜ਼ ਆ ਜਾਂਦੀ ਸੀ ਉਹ ਹੁਣ ਪਤਾ ਲੱਗਦਾ ਵੀ ਉਹ ਠੀਕ ਹੀ ਸੀ ਵੀ ਜਿਨ੍ਹਾਂ ਨੇ ਪੜਾਇਆ ਜਾ ਜਿਨ੍ਹਾਂ ਨੇ ਥੋੜਾ ਬਹੁਤ ਡਾਂਟਿਆ ਉਸ ਵੇਲੇ ਸਾਡੇ ਭਪਿੱਖ ਲਈ ਜਾਂ ਸਾਡੇ ਚੰਗੇ ਲਈ ਉਹ ਡਾਂਟਦੇ ਸੀਗੇ ਸੋ ਆਪਣੇ ਟੀਚਰਾਂ ਨੂੰ ਰਿਸਪੈਕਟ ਦਿਓ ਆਪਣੇ ਕੋਚੇਸ ਨੂੰ ਆਪਣੇ ਮਾਪਿਓ ਨੂੰ ਜਿਨ੍ਹਾਂ ਨੇ ਆਪਾਂ ਨੂੰ ਇਹ ਮੌਕਾ ਦਿੱਤਾ ਕਿਉਂਕਿ ਪਹਿਲੇ ਮਾਪੇ ਜਨਮ ਦੇਣ ਵਾਲੇ ਦੂਜੇ ਮਾਪੇ ਆਪਾਂ ਨੂੰ ਅਕਲ ਦੇਣ ਵਾਲੇ ਜਿਨ੍ਹਾਂ ਨੇ ਸਾਨੂੰ ਕੁਝ ਬਣਾਉਣਾ ਹੈ ਜ਼ਿੰਦਗੀ ਚ ਅਚੀਵਮੈਂਟ ਵਾਸਤੇ ਸੋ ਦੋਨੇ ਮਾਪੇ ਨੇ ਸੋ ਟੀਚਰਾਂ ਨੂੰ ਵੀ ਕੌਮ ਦੇ ਨਿਰਮਾਤਾ ਕਿਹਾ ਜਾਂਦਾ ਨੈਸ਼ਨ ਬਿਲਡਰ ਕਿਹਾ ਜਾਂਦਾ ਔਰ ਜ਼ਿੰਮੇਵਾਰੀਆਂ ਜਦੋਂ ਪੈ ਜਾਂਦੀਆਂ ਨੇ ਫਿਰ ਤੁਹਾਨੂੰ ਥੋੜਾ ਜਿਹਾ ਆਪੀ ਉਹ ਕਹਿੰਦਾ ਪ੍ਰਮਾਤਮਾ ਪਰਮਾਤਮਾ ਜੇ ਕਿਸੇ ਨੂੰ ਚੁੰਝ ਦਿੰਦਾ ਤਾਂ ਫਿਰ ਚੋਗਾ ਵੀ ਦਿੰਦਾ ਤੁਸੀਂ ਦੇਖਿਓ ਜਾਨਵਰਾਂ ਨੂੰ ਪੰਛੀਆਂ ਨੂੰ ਦੇਖਿਓ ਚੀੜੀ ਦੀ ਚੁੰਝ ਛੋਟੀ ਹੈ ਕਿਉਂਕਿ ਉਹਨੂੰ ਚੋਗਾ ਇੱਥੋਂ ਹੀ ਮਿਲ ਜਾਂਦਾ ਹੈ इजीली ਮਿਲ ਜਾਂਦਾ ਉਹਦਾ ਚੋਗਾ ਜਿਹੜਾ ਖੰਡਾਇਆ ਹੋਇਆ ਸੋ ਬਾਗਲੇ ਦੀ ਚੁੰਝ ਬਹੁਤ ਲੰਬੀ ਹੈ ਕਿਉਂਕਿ ਉਹਨੇ ਥੱਲੋਂ ਮੱਛੀ ਲੈ ਕੇ ਆਉਣੀ ਹੁੰਦੀ ਹੈ ਸੋ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਤੇ ਜਿਹੜਾ ਕੋਈ ਜਿੰਮੇਦਾਰੀ ਦਿੰਦਾ ਹੈ ਪ੍ਰਮਾਤਮਾ ਜਿਸ ਨੂੰ ਉਹਨੂੰ ਫਿਰ ਨਿਭਾਉਣ ਦਾ ਬਲ ਤੇ ਸਮੱਤ ਵੀ ਪ੍ਰਮਾਤਮਾ ਹੀ ਦਿੰਦਾ ਹੈ ਅਸੀਂ ਕਦੇ ਸੋਚਿਆ ਸੀ ਕਿ ਮੁੱਖ ਮੰਤਰੀ ਬਣਨ ਪਰ ਕਦੇ ਵੀ ਨਹੀਂ ਸੋਚਿਆ ਸੀ ਮੇਰੇ ਵਰਗੇ ਕੰਮਲੇ ਨੂੰ ਕਿਸੇ ਨੇ ਕਿਹਾ ਕਹਿੰਦਾ ਜਿੰਨਾ ਚਿਰ ਤੂੰ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਤਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅਗਰ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਤਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਕਿੰਨੇ ਤਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ